ਲੋਕਾਂ ਨੂੰ ਦੀਵਾਲੀ ਚਾਓ ਚਾੜਦੀ ਐ ਮੈਨੂੰ ਤਾਂ ਪਚਾੜਦਾ ਕੱਲ ਸਾਡੇ ਪਿੰਡ ਸੇਠਾਂ ਦਾ ਮੁੰਡਾ ਦੀਵਾਲੀ ਆਫਰ ਤੇ ਕਾਲੀ ਥਾਰ ਲਿਆ ਕੇ ਪਿੰਡ ਉਤੋਂ ਦੀ ਹਾਰ ਪਾ ਕੇ ਢੀੜਾ ਲਾ ਗਈ ਦਿਲ ਤਾਂ ਸਾਡੇ ਐਨੇ ਨਾਲੇ ਮੱਚ ਗਏ ਤੇ ਉਤੋਂ ਸੋਰਾ ਸਾਡੇ ਬਾਅਰ ਚ ਖੜਾ ਕੇ ਹਾਰਨ ਵਜਾ ਗਏ ਬਸ ਫਿਰ ਐਨੇ ਚ ਸੁੱਤੇ ਪਏ ਅੰਦਰ ਜੱਟ ਨੇ ਰੇਸ ਤੇ ਪੈਰ ਧਰ ਲਿਆ ਅਸੀਂ ਦੋਏ ਜੀਆਂ ਨੇ ਖੇਤੋਂ ਢੇੜਾ ਮਾਰ ਕੇ ਆਇਆ ਬੁੜਾ ਫੜ ਲਿਆ ਮਹਾ ਬਾਪੂ ਹੱਦ ਹੋ ਗਈ ਯਾਰ 1500 ਦੇ ਤੱਕੜੀ ਬੱਟੇ ਵਾਲਾ ਤਾਂ ਦੀਵਾਲੀ ਤੇ ਥਾਰ ਲਿਆ ਕੇ ਬਾਰ ਚ ਹਾਰਨ ਵਜਾਈ ਜਾਂਦਾ ਆਪਣਾ ਜ਼ਮੀਨਾਂ ਦੇ ਮਾਲਕਾਂ ਦਾ 10-15 ਸਾਲ ਤੋਂ ਇੱਕੇ ਬਲਟੀਨਾ ਚੈਨ ਖੜਕਾਈ ਜਾਂਦਾ ਉਹਨੂੰ ਤਾਂ 4 ਗੱਜ ਦੀ ਦੁਕਾਨ ਨੇ ਕਾਲੇ ਰੰਗ ਦੀ ਥਾਰ ਦਵਾਤੀ ਆਪਣੀ ਮਨਾਂ ਦੇ ਹਿਸਾਬ ਨਾਲ ਵਿਕਣ ਵਾਲੀ ਜੀਰੀ ਦੱਸ ਐਤ ਕਾ ਦੀਵਾਲੀ ਤੇ ਕੀ ਦਵਾਉਗੀ ਬਾਪੂ ਕਹਿੰਦਾ ਪੁੱਤ ਜਿਹੜੇ ਸਾਹਬ ਨਾਲ ਅਤਕਾ ਕਪੈਨ ਟੈਕੀਆਂ ਭਰ ਕੇ ਹੌਲੀ ਹੌਲੀ ਜੇ ਹਾਰਨ ਮਾਰਦੀ ਐ ਜਾਂ ਸਿਕਣੀਆਂ ਤਾਕੀ ਲਿਆਊਗੀ ਸਾਫ ਕਿਤਾਬ ਕਰਨ ਤੋਂ ਬਾਅਦ ਮੈਨੂੰ ਲੱਗਦਾ ਆਪਾਂ ਨੂੰ ਵੀ ਘਰੋਂ ਕਡਵਾਊਗੀ ਮੈਂ ਚੁੱਪ ਜੇ ਹੋ ਗਿਆ ਮੇਰੇ ਘਰ ਵਾਲੀ ਨੇ ਜ਼ੋਰ ਫੜ ਲਿਆ ਕਹਿੰਦੀ ਬਾਪੂ ਐਵੇਂ ਬਹਾਨੇ ਜੇ ਨਾ ਮਾਰ ਮੈਂ ਤਾਂ ਅਤਕਾ ਦੀਵਾਲੀ ਤੇ ਗੱਡੀ ਮਗਾ ਕੇ ਰੋਟੀ ਖਾਊਂਗੀ ਮੂਰਲੀ ਸੀਟ ਤੇ ਰੀਲ ਬਣਾ ਕੇ ਰੁੜ ਜਾਣੇ ਬਾਣੀਆਂ ਨੂੰ ਟੈਗ ਕਰਕੇ ਪਾਊਂਗੀ ਬਾਪੂ ਨੇ ਦੇਖਿਆ ਵੀ ਕੰਮ ਖਰਾਬ ਹੈ ਐਂ ਨਹੀਂ ਸਮਝਦੇ ਮੈਨੂੰ ਕਹਿੰਦਾ ਐ ਕਰ ਪੁੱਤ ਚੱਲ ਅੜ ਲਾ ਦੇ ਮਾਹ ਚੱਲ ਬਾਪੂ ਕਹਿੰਦਾ ਲੈ ਵੀ ਸੇਠ ਆਏ ਮੇਰਾ ਮੁੰਡਾ ਇਹਨੂੰ ਪਹੀ ਦਿਖਾ ਦੇ ਜੇ ਤਾਂ ਤੈਂ ਸਾਤੋਂ ਲੈਣੇ ਹੋਏ ਇਹ ਤੋਂ ਲੈ ਕੇ ਅਬਦੇਲੀ ਦੀ ਕਿਸ਼ਤ ਪਾ ਦੀ ਜੇ ਤਾਂ ਸਾਢੇ ਦਿਨੇ ਹੋਏ ਫੇਰ ਇਹਨੂੰ ਨਵੀਂ ਗੱਡੀ ਦਵਾ ਦੀ ਵਾਓ ਮੇਰੀਆਂ ਵੀ ਅੱਖਾਂ ਨੇ ਚਮਕ ਜੀ ਫੜ ਲਈ ਮਾਹ ਲੈ ਬਣੂਗਾ ਆਰਤੀਆ ਮੈਨੂੰ ਕਨਾਇ ਕਰਕਾ ਕੰਨੇੜੇ ਜੇ ਹੋ ਕੇ ਬੈ ਜਾ ਨਾਲੇ ਘਰੇ ਜਾ ਕੇ ਜਵਾਕਾਂ ਨੂੰ ਸਮਝਾ ਦਿੰ। ਰੁਪਈਆ ਜੀਰੀ ਜੋਖ ਕੇ ਸੋ ਡੇਕਣੀ 322935 ਵਧ ਗਿਆ। ਹੁਣ ਦੇਣੇ ਨੇ ਹੁਣ ਦੇ ਦੇ ਨਹੀਂ ਕੋਈ ਗੱਲ ਨਹੀਂ ਚਾਪ ਹੀ ਕਿਲਿਆ ਦੀ। ਬਾਪੂ ਬਾਹਰ ਬੈਠਾ ਦੰਦ ਜੇ ਕੱਢੀ ਆ ਵੇ ਮੈਨੂੰ ਆੜਤੀਏ ਨੇ ਅੱਧੇ ਮਿੰਟ ਚ ਟੈਕ ਲਿਉਣ ਆਲਾ ਕਰਵਾਤਾ। ਕਿਹੜੀਆਂ ਫੋਰਚੂਨਰ ਆ ਮੇਰਾ ਤਾਂ ਸਾਲਾ ਮਿਰਚ ਬੰਬ ਦੇ ਪੈਕਟ ਨੂੰ ਅੱਗ ਲਾਉਣ ਤੋਂ ਵੀ ਜੀ ਕਰਨ ਨੂੰ ਹਟਾਤਾ। ਕੀ ਹੋੜੇ ਮਹਾ ਚੱਲ ਓਏ ਬਾਪੂ ਜੇ ਗੱਡੀ ਲੈ ਲਈ ਐ ਮੇਂ ਤੇਲ ਦਾ ਖਰਚਾ ਵਧੂਗਾ ਕਰੇ ਜਾ ਕੇ ਜਵਾਕਾਂ ਨੂੰ ਵੀ ਸਮਝਾਵਾਂਗੇ ਚੱਕ ਮੋਟਰਸਾਈਕਲ ਬਾਪੂ ਕਹਿੰਦਾ ਬੱਲੇ ਓਏ ਤੇਰੇ ਘਰੇ ਤਾਂ ਹੁਣ ਆਪਾਂ ਬਸ ਤੇ ਜਾਵਾਂਗੇ ਮਹਾ ਕਿਉਂ ਕਹਿੰਦਾ ਕਿਉਂ ਕਾਦੀ ਪਲਟੀਨਾ ਵੇਚ ਕੇ ਰੇਸ ਸਪਰੇਅ ਵਾਲੇ ਦੇ ਨਹੀਂ ਦੇ ਕੇ ਜਾਵਾਂਗੇ ਮਹਾ ਬਾਪੂ ਮੈਨੂੰ ਕਿਸਾਨ ਯੂਨੀਅਨ ਦੀ ਗੱਲ ਹੁਣ ਸਮਝ ਆਈ ਐ ਵੀ ਜੱਟ ਦਾ ਇਕੱਲੇ ਗੀਤਾਂ 'ਚ ਲਲਕਾਰੇ ਮਾਰਦਾ ਮੂੰ ਤਾਂ ਸਰਕਾਰਾਂ ਵਿੱਚੋਂ ਵਿਚੀ ਜਮੀ ਖਾ ਗਈਆਂ ਮੈਨੂੰ ਕਹਿੰਦਾ ਕਾਕਾ ਇੰਨਾ ਪੋੜਾ ਜਾ ਛੇਤੀਏ ਬਣ ਗਿਆ ਹਜੇ ਕੀ ਹੋਇਆ ਹਜੇ ਤਾਂ ਚਾਹ